ਦਾ ਟਰਾਲਾ ਖੜਾ ਬਾਈ ਜੀ, ਲਾਖਣੇ ਪਿੰਡ ਤੋਂ, ਘਰਿਆਲਾ ਪਿੰਡ। ਵਾਹ ਵਾਹ ਜੀ ਬਸ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਭਾਈ ਦਿਲਬਾਗ ਸਿੰਘ ਜੀ।
ਵਧੀਆ ਸਰਪੰਚ ਸਾਹਿਬ ਜੀ?
ਚੜ੍ਹਦੀ ਕਲਾ ਸਾਹਿਬ।
ਐ ਕਿਰਪਾ ਜੀ ਕਿਰਪਾ। ਹੋਰ ਸੁਣਾਓ, ਕਿਵੇਂ ਚੱਲ ਰਹੇ ਮੋਰਚੇ ਜੀ?
ਸਭ ਵਧੀਆ, ਚੜ੍ਹਦੀ ਕਲਾ ਜੀ ਪੂਰੀ ਜੀ।
ਕਿਰਪਾ ਵੇਖੋ। ਹਾਂਜੀ ਹਾਂਜੀ। ਇਹ ਸਨ ਸਰਪੰਚ ਸਰਦਾਰ ਮਲਕੀਤ ਸਿੰਘ ਜੀ। ਜਿੱਦਣ ਦਾ ਮੋਰਚਾ ਲੱਗਾ ਦੋਸਤੋ, ਉਦਣ ਦੇ ਮੋਰਚੇ ਦੇ ਵਿੱਚ ਡਟੇ ਹੋਏ ਆ ਤੇ ਹਰ ਇੱਕ ਕਿਸਾਨਾਂ ਨੂੰ ਮਜ਼ਬੂਤ ਕਰ ਰਿਹਾ ਭਰਾਵਾਂ ਦੇ ਨਾਲ ਕਵਿਤਾ ਸੁਣਾ ਸੁਣਾ ਕੇ ਜੀ। ਬਹੁਤ ਸੋਹਣੇ ਭਰਾਵਾਂ ਦੇ ਨਾਲ ਸੱਥਾਂ ਲੱਗਦੀਆਂ ਨੇ, ਵਿਚਾਰ ਚਰਚਾ ਹੁੰਦੀ ਹੈ ਜੀ। ਸਰਪੰਚ ਸਾਹਿਬ ਜੀ, ਕਿਵੇਂ ਚੱਲ ਰਿਹਾ ਜੀ ਮੋਰਚਾ? ਕੀ ਕਹਿਣਾ ਚਾਹੁੰਦੇ ਤੁਸੀਂ? ਉਸ ਦਿਨ ਦੇ ਮੋਰਚੇ ਦੇ ਵਿੱਚ ਡਟੇ ਹੋਏ ਜੀ, ਕੀ ਕੁਝ ਜਿਹੜਾ ਅੱਜ ਦੇ ਹਾਲਾਤ ਹੈ ਜੀ?
ਵੇਖੋ ਜੀ, ਪੰਜ ਸ਼ਹੀਦੀਆਂ ਹੋਈਆਂ ਹੁਣ ਤੱਕ ਜੀ ਇੱਥੇ ਜੀ। ਤੇ ਅੱਜ ਵੀ ਇੱਕ ਕਿਸਾਨ ਆ, ਉਹਨਾਂ ਦਾ ਅੱਜ ਸੰਸਕਾਰ ਹੋਇਆ, ਸਰਦਾਰ ਬਲਦੇਵ ਸਿੰਘ ਜੀ, ਪਿੰਡ ਕੰਗਤਲਾ। ਅੱਗੇ ਵੀ ਉਸ ਪਿੰਡ ਦਾ ਇੱਕ ਸ਼ਹੀਦ ਹੋਇਆ ਸਰਦਾਰ ਮਨਜੀਤ ਸਿੰਘ ਜੀ ਕੰਗਤਲਾ। ਦੋ ਜਿਹੜੇ ਆ ਸ਼ਹਾਦਤਾਂ ਇੱਕੇ ਪਿੰਡ ਦੇ ਹੋ ਗਈਆਂ।
ਬਿਲਕੁਲ ਜੀ।
ਤੇ ਇੱਕ ਕਰਨੈਲ ਸਿੰਘ ਸੀ, ਉਹਨਾਂ ਦੀ ਸ਼ਹਾਦਤ ਹੋਈ, ਇੱਕ ਦਰਸ਼ਨ ਸਿੰਘ ਜੀ ਤੇ ਇੱਕ ਆਪਣਾ ਸਭ ਨੂੰ ਪਤਾ ਹੀ ਹੈ ਸ਼ੁਭਕਰਨ ਸਿੰਘ।
ਹਾਂ, ਸ਼ੁਭਕਰਨ।
ਜਿਹੜਾ ਜ਼ਾਲਮ ਦੀ ਗੋਲੀ ਨਾਲ ਸ਼ਹੀਦ ਹੋ ਗਿਆ ਜੀ। ਤੇ ਪੰਜ ਸਰਦਾਰ ਦਿਲਬਾਗ ਸਿੰਘ ਜੀ ਸ਼ਹਾਦਤਾਂ ਹੋਈਆਂ। ਤੇ ਦੱਸਣਾ ਚਾਹਾਂਗੇ ਕਿ ਜਿਹੜੇ ਇਹਦਾ ਵੱਡਾ ਕਾਰਨ ਇਹ ਹੋਇਆ, ਇੱਕ ਤੇ ਗੋਲੀ ਨਾਲ ਸ਼ਹੀਦ ਹੋ ਗਿਆ ਨੌਜਵਾਨ ਜੀ।
ਬਿਲਕੁਲ।
ਤੇ ਜਿਹੜੀਆਂ ਦੂਜੀਆਂ ਸ਼ਹਾਦਤਾਂ ਹੋਈਆਂ, ਉਹ ਜਿਹੜੇ ਅੱਥਰੂ ਗੈਸ ਦੇ ਗੋਲੇ ਜਿਹੜੇ ਵਰਤੇ ਗਏ ਆ ਨਾ, ਬਿਲਕੁਲ ਉਹ ਗੈਸ ਇਹੋ ਜਿਹੀ ਜ਼ਹਿਰੀਲੀ ਸੀ ਕਿ ਜਿਹੜੀਆਂ ਛਾਤੀਆਂ ਜਿਹੜੀਆਂ ਜਾਮ ਹੋ ਗਈਆਂ, ਸਾਹ ਰੋਗ ਲੱਗ ਗਏ ਜੀ।
ਬਿਲਕੁਲ ਜੀ, ਬਿਲਕੁਲ।
ਅਜੇ ਵੀ ਕਈ ਜਿਹੜੇ ਕਿਸਾਨ ਭਰਾ ਵਾ, ਉਹਨਾਂ ਨੂੰ ਇਸ ਚੀਜ਼ ਤੋਂ ਅਜੇ ਵੀ ਪੀੜਤ ਆ।
ਪੀੜਤ ਆ, ਬਿਲਕੁਲ ਜੀ।
ਤੇ ਉਹ ਜਿਹੜੀਆਂ ਚਾਰ ਸ਼ਹੀਦੀਆਂ ਹੋਈਆਂ, ਉਹ ਉਸ ਕਾਰਨ ਹੋਈਆਂ ਜੀ। ਫਿਰ ਵੀ ਵੇਖੋ, ਸ਼ਹਾਦਤਾਂ ਕਦੀ ਬਿਰਥਾ ਨਹੀਂ ਜਾਂਦੀਆਂ ਜੀ। ਤੇ ਪੂਰੀ ਚੜ੍ਹਦੀ ਕਲਾ ਮੋਰਚੇ ਵਿੱਚ, ਭਾਵੇਂ ਅੱਜ ਵੀ ਹੈ, ਉਹ ਅੱਜ ਸੰਸਕਾਰ ਸੀ ਇੱਥੇ ਥੋੜ੍ਹਾ ਚਿਰ ਪਹਿਲੋਂ ਹੀ ਆਪਣਾ ਜਿਹੜੀ ਮ੍ਰਿਤਕ ਦੇਹ ਸੀ, ਉਹ ਸ਼ਹੀਦ ਦੀ ਇੱਥੇ ਲਿਆਂਦੀ ਗਈ ਸੀ, ਸਾਰਿਆਂ ਨੇ ਦਰਸ਼ਨ ਕੀਤੇ।
ਬਿਲਕੁਲ ਜੀ।
ਤੇ ਫਿਰ ਵੀ ਪੂਰਨ ਚੜ੍ਹਦੀ ਕਲਾ ਜੀ।
ਕਿਰਪਾ ਹੈ ਮਾਲਕ ਦੀ।
ਕਿਰਪਾ ਜੀ।
ਤੇ ਕਿੰਨੀਆਂ ਕੁ ਜਿਹੜੀ
ਭਰਾ ਬੜੇ ਬੜੇ ਵਧੀਆ ਵਿਚਾਰ ਆ, ਇਹ ਵੀ ਸਾਡਾ ਭਰਾ ਬੈਠਾ, ਬੜੀਆਂ ਚੰਗੇ ਨੇਕ ਦੇ ਜਿਹੜੇ ਮਜ਼ਬੂਤ ਵਿਚਾਰ ਨੇ। ਇਦਾਂ ਹੀ ਫਿਰ ਸਾਰੇ ਭਰਾ ਬਹਿੰਦੇ ਆ, ਇਸ ਵੇਲੇ ਗੱਲਬਾਤ ਚੱਲਦੀ ਆਪਸ ਵਿੱਚ ਮੋਰਚੇ ਸੰਬੰਧੀ, ਸਰਕਾਰਾਂ ਸੰਬੰਧੀ।
ਬਿਲਕੁਲ ਜੀ, ਵਿਚਾਰ ਚਰਚਾ ਕੀਤੀ
ਆਪਣੇ ਸੱਭਿਆਚਾਰ ਸੰਬੰਧੀ। ਫਿਰ ਸਾਰੀਆਂ ਇੱਕ ਦੂਜੇ ਨਾਲ ਭਰਾ ਸਾਰੇ ਗੱਲਬਾਤ ਸਾਂਝੀ ਕਰਦੇ, ਇਦਾਂ ਹੀ ਸਾਰਾ ਦਿਨ ਫਿਰ।
ਦੁੱਖ ਸੁੱਖ ਫੋਲਦੇ ਆ ਜੀ।
ਦੁੱਖ ਸੁੱਖ ਨਹੀਂ ਫੋਲਦੇ ਬਹੁਤਾ ਜੀ। ਹਾਂਜੀ। ਬਸ ਉਹ ਇਹਨੂੰ ਕਹਿ ਵੀ ਸਕਦੇ ਉਦਾਂ ਉਸ ਤਰੀਕੇ ਨਾਲ।
ਹਾਂਜੀ, ਹਾਂਜੀ।
ਬਸ ਉਹ ਮੋਰਚੇ ਸੰਬੰਧੀ ਜੀ।
ਮੋਰਚੇ ਸੰਬੰਧੀ।
ਆਪਣਾ ਦੁੱਖ ਸੁੱਖ ਨਿੱਜੀ ਜਿਹਨਾਂ ਨੂੰ ਭੁੱਲ ਗਿਆ ਜੀ, ਉਹਨਾਂ ਦੇ ਆਪਣੇ ਘਰ ਵੀ ਭੁੱਲੇ ਆ।
ਬਿਲਕੁਲ ਜੀ, ਮੋਰਚੇ ਸੰਬੰਧੀ ਕੋਈ ਵਿਚਾਰ ਚਰਚਾ।
ਉਹ ਵਿਚਾਰ ਚਰਚਾ ਚੱਲਦੀ ਹੈ।
ਹਾਂਜੀ, ਹਾਂਜੀ।
ਬਾਕੀ ਤੇ ਇਹ ਜਿਹੜਾ ਬੰਦਾ ਜਿਹਨੂੰ ਮੋਹ ਘਰਾਂ ਦਾ ਛੱਡ ਕੇ ਨਿਕਲਣਾ ਪੈਂਦਾ ਜੀ ਇਹੋ ਜਿਹੇ ਮੋਰਚਿਆਂ ਲਈ।
ਬਿਲਕੁਲ ਜੀ, ਬਿਲਕੁਲ।
ਉਹ ਤੇ ਚਲੋ ਤਿਆਗ ਇਹਨਾਂ ਭਰਾਵਾਂ ਕੀਤਾ, ਵੱਡੇ ਜਿਗਰਿਆਂ ਵਾਲੇ ਸਾਰੇ, ਇਹਨਾਂ ਨੂੰ ਸਲੂਟ ਆ ਸਾਰਿਆਂ ਨੂੰ।
ਬਿਲਕੁਲ ਜੀ, ਬਿਲਕੁਲ।
ਸਾਡਾ ਇਸ ਭਰਾ ਕੋਲ ਬਹੁਤ ਵਧੀਆ ਵਿਚਾਰ ਨੇ, ਮੈਂ ਕਹੂੰ ਜ਼ਰੂਰ ਇੱਕ ਦੋ ਵਿਚਾਰ ਸਾਂਝੇ ਕਰਨਗੇ।
ਬਿਲਕੁਲ ਜੀ, ਬਿਲਕੁਲ।
ਚੰਗੇ ਵਿਚਾਰ ਨੇ ਇਹਨਾਂ ਕੋਲ।
ਬਿਲਕੁਲ। ਹਾਂਜੀ ਭਾਈ, ਕੀ ਨਾਂ ਹੈ ਜੀ ਆਪਣਾ ਜੀ?
ਚੜ੍ਹਦੀ ਕਲਾ ਕੋਈ ਨਹੀਂ।
ਚੜ੍ਹਦੀ ਕਲਾ ਜੀ ਮੋਰਚਿਆਂ ਦੇ ਵਿੱਚ।
ਹਾਂਜੀ।
ਸਵੇਰੇ ਜਾ ਕੇ ਸਟੇਜ ਤੇ ਸਾਰੇ ਜਣੇ, ਸਾਰੀ ਸੰਗਤ ਬਹਿੰਦੀ ਆ।
ਬਿਲਕੁਲ ਜੀ।
ਤੇ ਆਗੂਆਂ ਦੇ ਵਿਚਾਰ ਸੁਣੀਦੇ ਆ।
ਹਾਂਜੀ, ਹਾਂਜੀ।
ਡਟ ਕੇ ਬੈਠੇ ਆ, ਕੋਈ ਘਬਰਾਉਣ ਵਾਲੀ ਗੱਲ ਨਹੀਂ।
ਬਿਲਕੁਲ ਜੀ, ਤੁਸੀਂ ਮੇਰੇ ਹਿਸਾਬ ਨਾਲ ਪਹਿਲੇ ਦਿਨ ਤੋਂ ਹੀ ਡਟੇ ਬੈਠੇ ਜੀ।
ਹਾਂਜੀ, ਅਸੀਂ ਪਹਿਲੇ ਦਿਨ ਤੋਂ ਹੀ ਆਪਦੀ ਟਰਾਲੀਆਂ ਟਰੈਕਟਰ ਲੈ ਕੇ ਆਏ ਆ।
ਬਿਲਕੁਲ ਜੀ।
ਤੇ ਉਦੋਂ ਦੇ ਡਟੇ ਆ।
ਬਿਲਕੁਲ ਜੀ, ਬਿਲਕੁਲ।
ਤੇ ਬਹੁਤ ਉਤਸ਼ਾਹ ਮੁੰਡਿਆਂ ਜਵਾਨਾਂ ਦੇ ਵਿੱਚ ਹੈਗਾ ਏ। ਸਾਨੂੰ ਤਾਂ ਸਰਕਾਰ ਜਿਹੜੀ ਐ ਇਹੋ ਹੀ ਮਾਰਨ ਡਈ ਆ, ਨਹੀਂ ਤੇ ਇਹੋ ਜਿਹੇ ਬਾਰਡਰ ਬੂਡਰ ਤੇ ਨਾ ਉਂਝ ਤੋੜ ਦੇਣੇ ਸੀ।
ਬਿਲਕੁਲ ਜੀ, ਬਿਲਕੁਲ।
ਅਸੀਂ ਤਾਂ ਖਾਲੀ ਹੱਥੀਂ ਬੈਠੇ ਆ।
ਬਿਲਕੁਲ ਜੀ।
ਅਸੀਂ ਤੇ ਕਿਸੇ ਨੂੰ ਕੋਈ ਕਿਸੇ ਰਕਮ ਦੀ ਤੰਗੀ ਨਹੀਂ ਦੇ ਕੇ ਕੋਈ।
ਬਿਲਕੁਲ।
ਉਹਨਾਂ ਦੀਆਂ ਸਰਕਾਰਾਂ ਨੇ
ਦਿਲਬਾਗ ਸਿੰਘ ਜੀ, ਜ਼ਰੂਰ ਦੱਸਾਂਗੇ ਵੀ ਸਰਕਾਰ ਨੇ ਆਪਣੇ ਦਾਗ ਧੋਣ ਲਈ ਜਾਂ ਇੱਕ ਸਿਆਸਤ ਦਾ ਕਹਿ ਲਓ ਹਿੱਸਾ, ਅੱਜ ਉਹ ਖੱਟਰ ਨੂੰ ਉਹ ਅਸਤੀਫਾ ਦੇ ਕੇ ਤੇ ਉੱਥੇ ਨਵਾਂ ਆਪਣਾ ਬਣਾਤਾ ਜੀ।
ਬਿਲਕੁਲ ਜੀ।
ਤੇ ਉਹ ਹੈ ਤੇ ਉਹਨਾਂ ਦਾ ਹੀ ਆ ਉਹ, ਜਿੱਦਾਂ 12 ਟਹਿਣੀ ਦੇ ਹੁੰਦੇ ਨੀ ਉਹ ਆਪਣਾ ਜੀ।
ਸੱਜੇ ਖੱਬੇ
ਹਾਂਜੀ, ਹਾਂਜੀ, ਉਹ ਉਹਨਾਂ ਦਾ ਹੀ ਆ ਜੀ ਉਹ।
ਬਿਲਕੁਲ ਜੀ, ਬਿਲਕੁਲ, ਜਦੋਂ ਮਰਜ਼ੀ।
ਉਹ ਵੀ ਇੱਕ ਵੱਡੀ ਸਿਆਸਤ ਦਾ ਇੱਕ ਹਿੱਸਾ। ਪਰ ਕਿਤੇ ਨਾ ਕਿਤੇ ਇਹਦੇ ਨਾਲ ਇਹ ਵੀ ਆ ਕਿ ਹਾਕਮ ਨੂੰ ਪਤਾ ਲੱਗ ਗਿਆ ਵੀ ਅਸੀਂ ਵੱਡੀ ਗਲਤੀ ਕੀਤੀ ਇਹਨਾਂ ਨਾਲ ਇਹ ਮੱਥਾ ਲਾ ਕੇ ਜੀ।
ਵਾਹ ਜੀ ਵਾਹ।
ਤੇ ਜੇ ਹਾਕਮ ਉਦੋਂ ਹੀ ਮੰਨ ਜਾਂਦਾ, ਹੁਣ ਹੌਲੀ ਹੌਲੀ ਹਾਕਮ ਨੂੰ ਗਿਆਨ ਹੋਣਾ।
ਬਿਲਕੁਲ ਜੀ, ਬਿਲਕੁਲ।
ਜਦੋਂ ਆਪਾਂ ਪੈਲੀ ਵਾਹੁੰਦੇ ਆ, ਫਸਲ ਬੀਜਦੇ ਆ, ਤੇ ਜਦੋਂ ਛਿੱਟਾ ਨਿਕਲਦਾ, ਫਿਰ ਪਤਾ ਲੱਗਦਾ ਵੀ ਕੀ ਪੈਦਾਵਾਰ ਹੋਈ।
ਹਾਂਜੀ, ਹਾਂਜੀ। ਬਿਲਕੁਲ ਜੀ, ਬਿਲਕੁਲ।
ਇਸ ਕਰਕੇ ਪਹਿਲੋਂ ਮੋਰਚਾ ਇਹਨਾਂ ਨੂੰ ਲੱਗਦਾ ਸੀ ਵੀ ਇਹ ਕੋਈ ਗੱਲ ਨਹੀਂ, ਇਹਨਾਂ ਨੂੰ ਫੇਰਨ ਦੋ ਸੁਹਾਗੇ, ਇਹਨਾਂ ਨੂੰ ਇਹ ਬੀਜ ਬੀਜਣ ਡੇ, ਬੀਜਣ ਦੋ ਇਹਨਾਂ ਨੂੰ, ਤੇ ਸ਼ਾਇਦ ਸਾਡੇ ਜ਼ੁਲਮ ਦੇ ਗੜਿਆਂ ਨੇ ਇਹਨਾਂ ਦੀ ਫਸਲ ਖਤਮ ਕਰ ਦੇਣੀ ਆ। ਹਾਂ। ਇਹ ਅਣਖ ਦੀ, ਇਹ ਧਰਮ ਦੀ।
ਅਣਖ ਦੀ।
ਪਰ ਹੁਣ ਉਹਨੂੰ ਉਹ ਨਹੀਂ ਦੱਬੀ ਗਈ। ਇੱਥੇ ਸਾਰਾ ਕੁਝ ਹੋਇਆ, ਜ਼ੁਲਮ ਦੀਆਂ ਸਾਰੀਆਂ ਹੱਦਾਂ ਪਾਰ ਹੋ ਗਈਆਂ।
ਬਿਲਕੁਲ ਜੀ।
ਹੁਣ ਇਹ ਛਿੱਟੇ ਨਿਕਲਣੇ ਆ ਜੀ।
ਬਿਲਕੁਲ ਜੀ।
ਤੇ ਹੁਣ ਹਾਕਮ ਨੂੰ ਗਿਆਨ ਹੋਣਾ ਜੀ ਇਹ ਮੋਰਚਾ ਦੇ ਲੋਕਾਂ ਦੀ ਲੋਕਬੰਦੀ ਕੀ ਹੁੰਦੀ ਹੈ, ਜਦੋਂ ਲੋਕ ਇਕੱਠੇ ਹੋ ਜਾਂਦੇ ਆ।
ਬਿਲਕੁਲ ਜੀ, ਬਿਲਕੁਲ। ਬਹੁਤ ਵਧੀਆ ਜੀ।
ਬਾਕੀ ਚੜ੍ਹਦੀ ਕਲਾ ਜਿੰਨੇ ਵੀ ਭਰਾ, ਕਿਉਂਕਿ ਤੁਹਾਡੇ ਮਾਧਿਅਮ ਰਾਹੀਂ ਉਹੀ ਜੁੜਨਾ ਜਿਹਨੂੰ ਪੰਜਾਬ ਦਾ ਦਰਦ ਆ, ਜਿਹਨੂੰ ਆਪਣੀ ਸੱਭਿਆਚਾਰ ਦਾ ਦਰਦ ਆ।
ਬਿਲਕੁਲ ਜੀ,
ਤੇ ਦੂਜੇ ਬੰਦੇ ਦਾ ਤੇ ਸਾਡੀਆਂ ਗੱਲਾਂ ਸੁਣ, ਉਹਨੂੰ ਵੈਸੇ ਵੀ ਕਿਸੇ ਨੂੰ ਚੰਗੀਆਂ ਨਹੀਂ ਲੱਗਣੀਆਂ, ਜਿਹੜਾ ਦੂਜਾ ਇਨਸਾਨ ਆ।
ਬਿਲਕੁਲ ਜੀ।
ਚੰਗੀਆਂ ਉਹਨੂੰ ਲੱਗਣੀਆਂ ਜਿਹਨੂੰ ਆਪਣੀ ਕੌਮ ਨਾਲ ਪਿਆਰ ਆ, ਆਪਣੀ ਧਰਤੀ ਨਾਲ ਪਿਆਰ ਆ ਜੀ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਹਾਂ, ਬੜੇ ਜੀ ਜਿਹੜੇ ਵਿਦੇਸ਼ ਦੀ ਧਰਤੀ 'ਚ ਬੜੇ ਨੌਜਵਾਨ ਵੀਰਾਂ ਦੇ ਫੋਨ ਆਉਂਦੇ ਆ।
ਹਾਂਜੀ, ਇਹ ਵੀ ਮੈਂ ਗੱਲ ਦੱਸਣੀ ਚਾਹੁੰਦਾ।
ਹਾਂਜੀ।
ਇਟਲੀ ਦੇ ਵਿੱਚ ਗੁਰਦੁਆਰਾ ਸਾਹਿਬ, ਉੱਥੇ ਰੋਜ਼ ਅਰਦਾਸ ਹੁੰਦੀ ਹੈ।
ਹਾਂਜੀ।
ਮੋਰਚੇ ਦੀ ਚੜ੍ਹਦੀ ਕਲਾ ਦੀ ਜੀ।
ਵਾਹ ਜੀ।
ਤੇ ਵਿਦੇਸ਼ਾਂ ਦੇ ਹੋਰ ਵੀ ਬੜੇ ਬੜੇ ਹਿੱਸੇ, ਜਿੰਨੇ ਵੀ ਹਿੱਸੇ ਨੇ, ਜਿੱਥੇ ਜਿੱਥੇ ਦਰਦੀ ਬੈਠੇ ਨੇ ਸਾਡੇ, ਉੱਥੇ ਉੱਥੇ ਅਰਦਾਸ ਬੇਨਤੀ ਕਰਦੇ। ਅਰਦਾਸ ਤੋਂ ਵੱਡੀ ਗੱਲ ਕੋਈ ਨਹੀਂ ਹੈ ਜੀ।
ਬਿਲਕੁਲ ਜੀ, ਬਿਲਕੁਲ।
ਤੇ ਅਰਦਾਸ ਹੀ ਆਪਾਂ ਨੂੰ ਸਾਰੀਆਂ ਔਕੜਾਂ, ਮੁਸੀਬਤਾਂ ਇਹਨਾਂ ਤੋਂ ਪਾਰ ਕਰਾਉਣਾ, ਪਾਤਸ਼ਾਹ ਨੇ ਅੰਗ ਸੰਗ ਸਹਾਈ ਹੋਣਾ।
ਵਾਹ ਜੀ।
ਬਾਕੀ ਤੁਸੀਂ ਵੇਖ ਸਕਦੇ ਰੂਹਾਂ ਇੱਕ ਤੋਂ ਇੱਕ ਨੇ।
ਬਿਲਕੁਲ। ਸਭ ਕੁਝ ਚੜ੍ਹਦੀ ਕਲਾ ਭਰਾਵਾ।
ਬਿਲਕੁਲ ਜੀ।
ਬਾਕੀ ਇੱਕ ਹੋਰ ਗੱਲ ਦਿਲਬਾਗ ਸਿੰਘ ਜੀ, ਗੱਲ ਭਾਵੇਂ ਲੰਬੀ ਹੋ ਜੇ, ਪਰ ਆਪਾਂ ਛੋਟੀ ਜਿਹੀ ਕਰਨੀ ਆ।
ਹਾਂਜੀ, ਕੋਈ ਗੱਲ ਨਹੀਂ, ਜ਼ਰੂਰ ਜੀ, ਜ਼ਰੂਰ।
ਮੈਂ ਸਮਝਦਾ ਕਿ ਇਸ ਮੋਰਚੇ ਤੋਂ ਸਿੱਖੀ ਇੰਨੀ ਪ੍ਰਫੁੱਲਤ ਹੋਣ ਡਈ ਆ ਕਿ ਗੁਰੂ ਪਾਤਸ਼ਾਹ ਦੇ ਭਾਵੇਂ ਸਾਡੇ ਵੱਖੋ ਵੱਖ ਸੱਭਿਆਚਾਰ ਨੇ ਨਾ, ਪੰਜਾਬੀ ਸੱਭਿਆਚਾਰ ਕਈ ਤਰ੍ਹਾਂ ਦਾ, ਉਹਦੇ ਉਪ ਸੱਭਿਆਚਾਰ ਨੇ, ਸਿੱਖ ਸੱਭਿਆਚਾਰ, ਖਾਲਸਾ ਸੱਭਿਆਚਾਰ, ਪੰਜਾਬ ਦਾ ਸੱਭਿਆਚਾਰ ਹੈ।
ਵਾਹ ਜੀ ਵਾਹ। ਬਿਲਕੁਲ ਜੀ, ਬਿਲਕੁਲ। ਜੀ, ਜੀ। ਹਾਂਜੀ, ਹਾਂਜੀ।
ਇੱਥੋਂ ਜਿਹੜਾ ਸਿੱਖ ਸੱਭਿਆਚਾਰ ਹੈ ਨਾ, ਉਹ ਬਹੁਤ ਜ਼ਿਆਦਾ ਉਹਨੂੰ ਫੁੱਲ ਫਲ ਪੈ ਰਿਹਾ ਜੀ।
ਵਾਹ ਜੀ ਵਾਹ।
ਗੁਰੂ ਪਾਤਸ਼ਾਹ ਦੇ ਲੰਗਰ ਲੱਗੇ ਨੇ, ਨਾਮ ਬਾਣੀ ਦਾ ਚੱਲਦਾ, ਭਰਾ ਆਪਸ ਵਿੱਚ ਮਿਲ ਕੇ ਬਹਿੰਦੇ ਨੇ।
ਵਾਹ ਜੀ ਵਾਹ।
ਸਾਡੇ, ਮਾਫ਼ ਕਰਨਾ, ਸਾਡੇ ਕੁਝ ਧਾਰਮਿਕ ਆਗੂ ਤੇ ਬਸ ਸਟੇਜਾਂ ਤੇ ਲੋਕਾਂ ਨੂੰ ਫੁੱਟ ਪਾ ਕੇ ਇੱਕ ਦੂਜੇ ਨੂੰ ਭੰਡਣ ਦਾ ਕੰਮ ਹੀ ਕਰਦੇ, ਇੱਥੇ ਉਹ ਗੱਲਾਂ ਨਹੀਂ ਹੈਗੀਆਂ।
ਵਾਹ ਜੀ ਵਾਹ।
ਇੱਥੇ ਫੁੱਟ ਦੇ ਬੀਜ ਪੂਰੇ ਪੁੱਟ ਕੇ ਪਰਾਂ ਸੁੱਟੇ ਨੇ।
ਵਾਹ ਜੀ ਵਾਹ।
ਸਾਰੇ ਇੱਕ ਨੇਕ ਦਿਲ, ਸਾਰੇ ਸਾਫ਼ ਦਿਲ ਬੰਦੇ ਨੇ।
ਵਾਹ ਜੀ ਵਾਹ।
ਇਸ ਕਰਕੇ ਇੱਕ ਇਹ ਵੀ ਬੜਾ ਵੱਡਾ, ਇੱਕ ਭੈਣ ਜਿਹੜੀ ਉੱਥੇ ਸ਼ੰਭੂ ਬਾਰਡਰ ਤੇ ਅੰਮ੍ਰਿਤ ਛਕਿਆ ਨਾ ਜੀ।
ਹਾਂਜੀ, ਹਾਂਜੀ।
ਤੇ ਉਹ ਡਾਕਟਰ ਸੀ ਸ਼ਾਇਦ ਉਹ ਭੈਣ। ਇਹਦਾ ਬਹੁਤ ਪ੍ਰਭਾਵ ਤੇ ਇੱਥੋਂ ਸੰਗਤ ਹੁੰਦੀ ਇਹਨਾਂ ਗੱਲਾਂ ਦੇ।
ਵਾਹ ਜੀ ਵਾਹ।
ਬਾਕੀ ਸਾਡਾ ਸਿੱਖ ਧਰਮ ਏਦਾਂ ਦਾ, ਇਹ ਕਦੀ ਕਿਸੇ ਦੇ ਦਬਾਅ ਨਹੀਂ ਬਣਾਉਂਦਾ। ਇਹ ਹਰ ਇੱਕ ਇਨਸਾਨ ਨੂੰ ਕਹਿੰਦਾ ਤੁਸੀਂ ਆਪਣੇ ਧਰਮ 'ਚ ਪੱਕੇ ਰਹੋ।
ਬਿਲਕੁਲ ਜੀ, ਬਿਲਕੁਲ।
ਜਿੱਥੇ ਆਪ ਆਪਣੇ ਧਰਮ 'ਚ ਪੱਕੇ ਰਹਿਣਾ, ਦੂਜੇ ਨੂੰ ਵੀ ਇਹੋ ਹੀ ਆ ਵੀ ਜਿਹੜਾ ਵੀ ਤੁਹਾਡਾ ਧਰਮ ਹੈਗਾ, ਤੁਸੀਂ ਉੱਥੇ ਪੱਕੇ ਰਹੋ।
ਵਾਹ ਜੀ ਵਾਹ। ਵਾਹ ਜੀ ਵਾਹ।
ਤੇ ਹਾਂ, ਦਰਵਾਜ਼ੇ ਇਹਦੇ ਸਦਾ ਹੀ ਖੁੱਲ੍ਹੇ ਆ ਜੀ ਇਹਨਾਂ ਦੇ। ਜੀ। ਜੇ ਕੋਈ ਆਉਂਦਾ ਉਹਨੂੰ ਗਲ ਲਾਉਣਾ ਉਹਨੂੰ ਜੀ। ਸੋ ਬੜਾ ਕੁਝ ਆ। ਸਿਰਫ ਕਈ ਵਾਰ ਆਪਾਂ ਸੋਚਦੇ ਆਂ ਵੀ ਸਿਰਫ ਉਹ ਨਤੀਜੇ, ਮੰਗਾਂ ਜਿਹੜੀਆਂ ਸਾਡੀਆਂ, ਆਪਾਂ ਉੱਥੇ ਗੱਲ ਛੱਡ ਦਿੰਦੇ ਆਂ।
ਬਿਲਕੁਲ ਜੀ, ਬਿਲਕੁਲ।
ਪਰ ਇਹਦੇ ਵਿੱਚ ਇਕੱਲੀ ਉੱਥੇ ਗੱਲ ਸੀਮਤ ਨਹੀਂ ਰਹਿ ਜਾਂਦੀ।
ਹਾਂਜੀ, ਹਾਂਜੀ।
ਇਹਦੇ ਵਿੱਚੋਂ ਸਾਨੂੰ ਪਤਾ ਨਹੀਂ ਕਿੰਨੀਆਂ ਕੁ ਪ੍ਰਾਪਤੀਆਂ ਹੁੰਦੀਆਂ ਇਹੋ ਜਿਹੇ ਸੰਘਰਸ਼ਾਂ ਦੇ ਵਿੱਚੋਂ। ਬਿਲਕੁਲ। ਜਿਹੜੀ ਵੀ ਤੁਹਾਨੂੰ ਰੂਹ ਮਿਲਣੀ ਆ, ਉਹ ਵਧੀਆ ਤੋਂ ਵਧੀਆ ਮਿਲਣੀ, ਧਰਮੀ ਤੋਂ ਧਰਮੀ ਮਿਲਣੀ। ਜਿਹਦੇ ਲਾਗੇ ਤੁਸੀਂ ਬਹੋਗੇ, ਤੁਹਾਨੂੰ ਕੁਝ ਨਾ ਕੁਝ ਸਿੱਖਣ ਨੂੰ ਮਿਲਣਾ ਹੀ ਮਿਲਣਾ ਉਸ ਇਨਸਾਨ ਕੋਲੋਂ।
ਬਿਲਕੁਲ ਜੀ, ਬਿਲਕੁਲ।
ਸੋ ਇਹ ਸਭ ਰੂਹਾਂ ਇੱਕ ਛਾਨਣਾ ਵੱਜ ਕੇ ਨਹੀਂ ਜਿੱਦਾਂ ਆ ਜਾਂਦਾ ਜੀ।
ਬਿਲਕੁਲ ਜੀ, ਬਿਲਕੁਲ।
ਬਸ ਉਹ ਕਰੀਮ ਆ ਪੰਜਾਬ ਦੀ ਬੈਠੀ।
ਵਾਹ ਜੀ ਵਾਹ, ਵਾਹ।
ਬਾਕੀ ਗੁਰੂ ਮਹਾਰਾਜ, ਹਾਂਜੀ। ਹਾਂਜੀ, ਹਾਂਜੀ, ਉਹ ਵੀ ਗੱਲ ਬੜੀ ਵੱਡੀ ਆ ਜੀ, ਇੱਕ ਛੋਟੇ ਵੀਰ ਆਪਣਾ ਭਾਈ ਨੇ ਯਾਦ ਕਰਾਇਆ।
ਹਾਂਜੀ, ਹਾਂਜੀ।
ਇਲਾਕੇ ਵੱਲੋਂ ਤੇ ਦਿਲਬਾਗ ਸਿੰਘ ਜੀ ਕੋਈ ਸ਼ਬਦ ਹੀ ਨਹੀਂ ਹੈਗੇ ਸਾਡੇ ਕੋਲ।
ਬਿਲਕੁਲ ਜੀ।
ਜਿੰਨੇ ਇਹ ਪਿੰਡ ਨੇ ਲਾਗੇ ਲਾਗੇ ਆ, ਪਿੱਪਲ ਥੇ ਆ ਜੀ।
ਹਾਂਜੀ, ਹਾਂਜੀ।
ਤੇ ਸ਼ੇਰਗੜ੍ਹ ਹੋਇਆ, ਮਤੌਲੀ ਹੋਇਆ, ਤੇਈਪੁਰ ਹੋਇਆ।
ਹਾਂਜੀ, ਹਾਂਜੀ। ਵਾਹ ਜੀ ਵਾਹ।
ਤੇ ਕੰਗਥਲਾ ਪਿੰਡ ਹੋਇਆ, ਜਿਹੜੇ ਐਸ ਬਾਹੀ ਦੇ ਪਿੰਡ ਆ ਜੀ।
ਹਾਂਜੀ।
ਤੇ ਸਾਰੇ ਗੁਲਾੜ ਦੇ ਲਾਗੇ ਲਾਗੇ ਜਿੰਨੇ ਪਿੰਡ ਆ ਇਸ ਪਾਸੇ ਨੂੰ, ਇਹ ਜਿੰਨੀ ਬਾਹੀ ਆ, ਇੱਕ ਦਾਤਾ ਸਿੰਘ ਵਾਲਾ ਪਿੰਡ ਆ, ਇਸ ਬਾਹੀ ਤੇ ਪੈਂਦਾ ਜੀ।
ਬਿਲਕੁਲ ਜੀ, ਬਿਲਕੁਲ।
ਬਹੁਤ ਹੀ ਵੱਡੀਆਂ ਸੇਵਾਵਾਂ ਉਹਨਾਂ ਦੀਆਂ।
ਵਾਹ ਜੀ।
ਹੋਰ ਹੀ ਬੜੇ ਪਿੰਡ ਜਿਹੜੇ ਲਾਗੇ ਲਾਗੇ ਵਾਲੇ, ਉਹਨਾਂ ਐਡੀਆਂ ਐਡੀਆਂ ਸੇਵਾਵਾਂ ਨਿਭਾਈਆਂ ਕਿ ਉਹਨਾਂ ਵਾਸਤੇ ਆਹ ਵੇਖੋ ਕਿੱਦਾਂ ਇੱਕ ਭਰਾ ਉਹ, ਮੇਰੇ ਖਿਆਲ ਇਹ ਵੀ ਇੱਥੋਂ ਦੇ ਲੋਕਲ ਹੀ ਹੈ।
ਬਿਲਕੁਲ ਜੀ।
ਤੇ ਕੱਲੇ ਕੱਲੇ ਨੂੰ ਆਹ ਵੇਖ ਲਓ ਤਸਵੀਰ, ਇੱਕ ਆਵਾਜ਼ ਮਾਰ ਕੇ।
ਹਾਂਜੀ, ਹਾਂਜੀ।
ਉਹ ਅੱਗੇ ਅੱਗੇ ਭਰਾ ਕਹਿ ਰਿਹਾ, ਪਿੱਛੇ ਟਰਾਲੀ ਆ ਰਹੀ ਆ ਤੇ ਲੰਗਰ ਪ੍ਰਸ਼ਾਦਾ ਚੱਲ ਰਿਹਾ।
ਵਾਹ ਜੀ। ਵਾਹ ਜੀ ਵਾਹ, ਬਿਲਕੁਲ ਜੀ, ਬਿਲਕੁਲ।
ਸਰਦਾਰ ਦਿਲਬਾਗ ਸਿੰਘ ਜੀ, ਜਿਹੜਾ ਦਾਤਾ ਸਿੰਘ ਵਾਲਾ ਪਿੰਡ ਆ ਨਾ, ਜਿੱਦਣ ਗੈਸ ਗੋਲੇ ਚੱਲੇ ਆ ਨਾ ਇੱਥੇ ਜੀ, ਹਵਾ ਉਸ ਪਾਸੇ ਦੀ ਸੀ।
ਹਾਂਜੀ। ਹਾਂਜੀ, ਹਾਂਜੀ। ਵਾਹ ਜੀ।
ਉਹ ਪਿੰਡ ਤੱਕ ਪ੍ਰਭਾਵਿਤ ਹੋਇਆ ਜੀ। ਤੁਸੀਂ ਆਪ ਸੋਚ ਲਓ ਵੀ ਉਹ ਗੈਸ ਕਿੰਨੀ ਜ਼ਹਿਰੀ ਹੋਏਗੀ, ਜਿਹਨੇ ਉਸ ਪਿੰਡ ਨੂੰ ਵੀ ਪ੍ਰਭਾਵਿਤ ਕਰ ਦਿੱਤਾ ਜੀ।
ਜੀ, ਜੀ। ਬਿਲਕੁਲ ਜੀ, ਬਿਲਕੁਲ।
ਇੱਥੋਂ ਇੱਕ ਹੋਰ ਗੱਲ ਹੈ, ਕੱਲੀ ਇੱਥੇ ਨਹੀਂ, ਉੱਥੇ ਵੀ ਕਿਸਾਨਾਂ ਦੇ ਘਰਾਂ 'ਚ ਸੁੱਟੇ ਗਏ ਗੈਸ ਗੋਲੇ ਜੀ।
ਲਓ ਜੀ।
ਇੱਥੇ ਤੇ ਸਾਨੂੰ ਤੇ ਚਲੋ ਮਾਰਨੇ ਹੀ ਮਾਰਨੇ ਸੀ।
ਹਾਂਜੀ, ਹਾਂਜੀ।
ਉੱਥੇ ਉਹਨਾਂ ਦਾ ਕੀ ਕਸੂਰ ਸੀ? ਤੇ ਜਿਹੜੇ ਸਾਡੇ ਟਰੈਕਟਰ ਭੰਨੇ, ਇੱਕ ਹੋਰ ਵੱਡੀ ਗੱਲ, ਲੋਕਤੰਤਰ ਦਾ, ਇਨਸਾਨੀਅਤ ਦਾ ਇੰਨਾ ਘਾਣ ਕੀਤਾ ਗਿਆ।
ਹਾਂਜੀ।
ਜਿਹੜੇ ਬਹੁਤੇ ਬੰਦੇ ਜ਼ਖਮੀ ਹੋਏ ਨਾ, ਬਿਲਕੁਲ ਜੀ। ਉਹ ਦੱਸਾਂ ਕੌਣ ਸਨ? ਜਿੱਦਾਂ ਦਾ ਭਰਾ ਸਾਡਾ ਅਨਾਊਂਸਮੈਂਟ ਕਰ ਰਿਹਾ ਵੀ ਲੰਗਰ ਛਕੋ।
ਹਾਂਜੀ।
ਉਹ ਭਾਈ ਕਨ੍ਹਈਏ ਦੇ ਵਾਰਸ ਸਨ।
ਵਾਹ ਜੀ ਵਾਹ।
ਉਹਨਾਂ ਲਈ ਉਹ ਵੀ ਆ ਜਾਂਦੇ ਨਾ, ਬਿਲਕੁਲ ਜੀ, ਸਾਨੂੰ ਪ੍ਰਸ਼ਾਦਾ ਜਲ ਛਕਾ ਦਿਓ।
ਹਾਂਜੀ, ਹਾਂਜੀ।
ਉਹਨਾਂ ਕਹਿਣਾ ਸੀ, "ਲਓ ਬੈਠੋ ਤੇ ਤੁਹਾਨੂੰ ਵੀ ਛਕਾਉਂਦੇ ਆ।"
ਬਿਲਕੁਲ ਜੀ, ਬਿਲਕੁਲ।
ਉਹਨਾਂ ਲਈ ਅਸੀਂ ਵੀ ਉਦਾਂ ਦੇ ਸਾਂ, ਦੁਸ਼ਮਣ ਵੀ ਉਦਾਂ ਦਾ ਸੀ।
ਵਾਹ ਜੀ ਵਾਹ, ਇਹ ਗੱਲ
ਕਿਉਂਕਿ ਉਹ ਭਾਈ ਕਨ੍ਹਈਏ ਦੀ ਲੰਗਰ ਪ੍ਰਸ਼ਾਦੇ ਵਾਲੇ ਸਿੰਘ ਸਨ, ਉਹਨਾਂ ਨੂੰ ਜ਼ਖਮੀ ਕੀਤਾ ਗਿਆ।
ਬਿਲਕੁਲ ਜੀ।
ਫਿਰ ਡਾਕਟਰ ਜਿਹੜੇ ਆਪਣੇ ਮੈਡੀਕਲ ਸੁਵਿਧਾਵਾਂ ਸੀ, ਹਾਂਜੀ, ਉਹਨਾਂ ਦੇ ਗੈਸ ਗੋਲੇ ਸੁੱਟੇ ਗਏ, ਉਹਨਾਂ ਨੂੰ ਗੱਡੀਆਂ ਭੰਨੀਆਂ ਗਈਆਂ।
ਹਾਂਜੀ, ਹਾਂਜੀ।
ਇਹ ਕਹਿਣ ਦਾ ਭਾਵ ਕਿ ਜਿਹੜੀ ਜ਼ੁਲਮ ਇੰਨਾ ਵੱਡਾ ਕੀਤਾ ਗਿਆ, ਹਾਂਜੀ, ਵੀ ਜਿਹੜੇ ਬੰਦਿਆਂ ਕੋਲੋਂ ਖੁਦ ਉਹ ਪਾਣੀ ਪੀਂਦੇ ਰਹੇ, ਉਹਨਾਂ ਨੂੰ ਡਾਂਗਾਂ ਮਾਰੀਆਂ ਗਈਆਂ ਜੀ ਉਹਨਾਂ ਵੱਲੋਂ। ਉਹ ਜਿਹੜਾ ਨਾਂ ਪ੍ਰੀਤਪਾਲ ਸਿੰਘ ਜਿਹੜਾ ਮੁੰਡਾ ਜ਼ਖਮੀ ਆ, ਹਾਂਜੀ, ਉਹ ਵੀ ਪ੍ਰੀਤਪਾਲ ਸਿੰਘ ਜੀ।
ਹਾਂਜੀ।
ਉਹ ਵੀ ਜਿਹੜਾ ਨੌਜਵਾਨ ਸੀ, ਉਹ ਵੀ ਲੰਗਰ ਹੀ ਵਰਤਾਉਂਦਾ ਸੀ।
ਦੱਸੋ।
ਤੇ ਤੁਸੀਂ ਹੁਣ ਇੱਥੋਂ ਆਪ ਲੋਕ ਵੀ, ਜਨਤਾ ਵੀ ਹਿਸਾਬ ਲਾ ਲੇ ਵੀ ਕਿੱਦਾਂ ਦਾ ਜ਼ੁਲਮ ਹੋਇਆ ਜੀ। ਚਲੋ ਅਸੀਂ ਤੇ ਸਾਨੂੰ ਤੇ ਕਰਨਾ ਜੋ ਕਰਦੇ, ਪਰ ਜਿਹੜੇ ਗੁਰੂ ਦੀ ਸੇਵਾ ਕਰਨ ਵਾਲੇ ਆਏ ਆ, ਗੁਰੂ ਦੇ ਸਿੱਖ ਜਿਹੜੇ ਆ, ਜਿਨ੍ਹਾਂ 'ਚ ਵੈਰ ਵਿਰੋਧ ਭਾਵਨਾ ਹੀ ਨਹੀਂ ਹੈਗੀ ਈਰਖਾ ਦੀ ਕੋਈ।
ਨਹੀਂ ਵਿੱਚ ਬਿਲਕੁਲ। ਬਿਲਕੁਲ ਜੀ।
ਉਹ ਵੀ ਭਾਵੇਂ ਰਫਲਾਂ ਲੈ ਕੇ, ਡਾਂਗਾਂ ਲੈ ਕੇ ਆ ਜਾਂਦੇ ਤੇ ਉਹਨਾਂ ਛਕਾਉਣਾ ਸੀ ਉਹਨਾਂ ਨੂੰ।
ਬਿਲਕੁਲ ਜੀ, ਬਿਲਕੁਲ।
ਉਹਨਾਂ ਉੱਤੇ ਵੀ ਡਾਂਗਾਂ ਤੇ ਗੋਲੀਆਂ ਮਾਰੀਆਂ ਗਈਆਂ ਉਹਨਾਂ ਬੰਦਿਆਂ ਨੂੰ।
ਕਿੱਡਾ ਕਹਿਰ ਕੀਤਾ ਹੈ ਨਾ।
ਬਿਲਕੁਲ ਜੀ, ਬਿਲਕੁਲ। ਪਰ ਚਲੋ, ਗੁਰੂ ਪਾਤਸ਼ਾਹ ਮਿਹਰ ਕਰੂਗਾ, ਓੜਕ ਸੱਚ ਦੀ ਜਿੱਤ ਹੁੰਦੀ ਆ।
ਬਿਲਕੁਲ ਜੀ।
ਤੇ ਇੱਕ ਦਿਨ ਪਛਤਾਵਾ ਰਹਿ ਜਾਣਾ ਇਹਨਾਂ ਕੋਲ, ਪਰ ਉਹਨਾਂ ਕੋਲ ਮੁੜ ਕੇ ਕੋਈ ਵਾਪਸੀ ਦਾ ਸ਼ਬਦ ਨਹੀਂ ਰਹਿ ਜਾਣੇ।
ਬਿਲਕੁਲ ਜੀ, ਜਿਵੇਂ ਹੁਣ ਇਹਨਾਂ ਨੇ ਡਾਂਗਾਂ, ਬੰਬ, ਅੱਥਰੂ ਗੈਸ ਕਿੰਨਾ ਕੁ ਹੋਇਆ, ਪਰ ਲੋਕ ਪ੍ਰਤੀ ਪਿਆਰ ਵੱਧਦਾ ਗਿਆ ਵੀ ਉਹ ਇਹ ਦੁਸ਼ਮਣ ਵੱਖ ਕਰਨ ਦੇ ਬਾਅਦ ਤੇ ਲੋਕ ਸਹਿਯੋਗ ਵੱਧ ਦੇਣ ਲੱਗ ਪਏ ਵੀ ਅੱਗੇ ਨਾਲੋਂ ਵੀ, ਜਿਵੇਂ ਉਹਨਾਂ ਦੇਖਿਆ ਵੀ ਸਾਡੇ
ਨੇ ਮੰਨੂ ਸਾਡੀ ਸੋਈ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਈ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ।
ਵਾਹ ਜੀ ਵਾਹ।
ਜਿੱਦਾਂ ਜਿੱਦਾਂ ਇਹਨਾਂ ਸਾਡੇ ਤੇ ਜ਼ੁਲਮ ਕੀਤਾ, ਸਾਡੇ ਉਦਾਂ ਹੀ ਇਕੱਠ ਵੱਧਦੇ ਗਿਆ। ਤੁਸੀਂ ਨਿਗਾਹ ਮਾਰੋ।
ਬਿਲਕੁਲ ਜੀ,
ਹੈਗਾ ਕਿਸੇ ਦੇ ਭੈ ਹੈਗਾ ਮਨ 'ਚ ਕੋਈ?
ਬਿਨਾਂ ਕੋਈ ਗੱਲ ਹੀ ਨਹੀਂ ਜੀ।
ਹੁਣ ਵੇਖੋ, ਇੱਕ ਪਾਸੇ ਅੱਗੇ ਵੀ ਆਪਾਂ ਗੱਲ ਕੀਤੀ ਸੀ।
ਹਾਂਜੀ।
ਜਦੋਂ ਬੰਦੇ ਅੱਖਾਂ ਦੇ ਸਾਹਮਣੇ ਡਿੱਗ ਪੈਂਦੇ ਆ ਨਾ, ਭਾਵੇਂ ਘਰੇਲੂ ਲੜਾਈ ਹੋਵੇ ਤੇ ਭਾਵੇਂ ਦੇਸ਼ ਦੀ ਤੇ ਭਾਵੇਂ ਕੌਮ ਦੀ ਲੜਾਈ ਹੋਵੇ।
ਬਿਲਕੁਲ ਜੀ।
ਬੰਦਿਆਂ ਦੇ ਕਿਸੇ ਵੇਲੇ ਮਨੋਬਲ ਡਿੱਗ ਪੈਂਦੇ ਆ।
ਬਿਲਕੁਲ ਜੀ।
ਪਰ ਕਿਸੇ ਦਾ ਹੌਸਲਾ ਨਹੀਂ ਢਹਿਆ ਤੇ ਬੰਦਾ ਸਾਹਮਣੇ ਨੌਜਵਾਨ ਸ਼ਹੀਦ ਹੋ ਗਿਆ, ਪਰ ਮਨ ਨਹੀਂ ਛੱਡਿਆ ਕਿਸੇ ਨੇ ਵੀ।
ਬਿਲਕੁਲ ਜੀ,
ਤੇ ਪੂਰੀ ਚੜ੍ਹਦੀ ਕਲਾ ਜੀ ਸਾਰੇ ਪਾਸਿਓਂ ਜੀ। ਆਹ ਲੰਗਰ ਵੇਖੋ ਤੁਸੀਂ, ਆਹ ਪਿੰਡਾਂ ਵਾਲੇ ਲਾਗੇ ਲਾਗੇ ਵਾਲੇ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਵੱਡੀਆਂ ਸੇਵਾਵਾਂ ਨਿਭਾ ਰਹੇ ਆ।
ਦੇਖੋ ਜੀ, ਲੰਗਰਾਂ ਦੀਆਂ ਸੇਵਾਵਾਂ ਇਸ ਤਰ੍ਹਾਂ ਹੀ ਚੱਲਦੀਆਂ ਰਹਿੰਦੀਆਂ ਜੀ ਤੇ ਆਵਾਜ਼ਾਂ ਦੇ ਦੇ ਕੇ ਪ੍ਰਸ਼ਾਦਾ ਛਕੋ। ਕੱਲੀ ਕੱਲੀ ਟਰਾਲੀ ਦੇ ਵਿੱਚ ਬਾਈ ਜੀ ਆਵਾਜ਼ ਦਿੰਦੇ ਆ ਪ੍ਰਸ਼ਾਦਿਆਂ ਦੀ, ਦੁੱਧ ਦੀ, ਲੱਸੀ ਦੀ। ਬਹੁਤ ਵਧੀਆ ਜਾਣਕਾਰੀ ਸਰਪੰਚ ਸਾਹਿਬ ਸਰਦਾਰ ਮਲਕੀਤ ਸਿੰਘ ਹੋਣਾਂ ਨੇ ਕੀਤੀ ਹੈ ਜੀ, ਕਿਉਂਕਿ ਬਹੁਤ ਚੜ੍ਹਦੀ ਕਲਾ ਵਾਲੇ ਵੀਰ ਆ ਤੇ ਇਤਿਹਾਸ ਦੇ ਨਾਲ ਸੰਗਤਾਂ ਨੂੰ ਜੋੜਦੇ ਆ ਜੀ। ਇਹ ਵੀ ਬਹੁਤ ਵਧੀਆ ਸੁਭਾਅ ਦੇ ਤੇ ਹਰ ਇੱਕ ਵੀਰ ਦੇ ਨਾਲ ਜੀ ਬੜੀ ਨਿਮਰਤਾ ਦੇ ਨਾਲ ਮਿਲਦੇ ਆ ਤੇ ਵੇਖੋ ਵੱਡੀ ਗਿਣਤੀ ਦੇ ਵਿੱਚ ਇਕੱਠ ਹੋ ਜਾਂਦਾ ਹੈ ਜੀ, ਜਿੱਥੇ ਸਰਪੰਚ ਸਰਦਾਰ ਮਲਕੀਤ ਸਿੰਘ ਹੋਣੀ ਬੈਠੇ ਹੁੰਦੇ ਨੇ, ਜਦੋਂ ਕਿਤੇ ਵਿਚਾਰਾਂ ਦੀ ਸਾਂਝ ਪੈਂਦੀ ਹੈ ਜੀ। ਬੜੀ ਤਕੜੀ ਗੱਲ ਹੈ ਜੀ। ਜਿਵੇਂ ਜਿਵੇਂ ਇਹਨਾਂ ਸਰਕਾਰਾਂ ਨੇ ਯੋਧਿਆਂ ਤੇ ਜ਼ੁਲਮ ਕੀਤਾ, ਉਵੇਂ ਉਵੇਂ ਬਾਈ ਜੀ ਇਹਨਾਂ ਯੋਧਿਆਂ ਦੇ ਹੌਸਲੇ ਟੁੱਟੇ ਨਹੀਂ, ਸਗੋਂ ਹੋਰ ਮਜ਼ਬੂਤ ਹੁੰਦੇ ਗਏ। ਕਿੰਨੇ 22-23 ਦੇ ਟਰੈਕਟਰ, ਜਿਹੜੀਆਂ ਗੱਡੀਆਂ ਭੰਨੀਆਂ, ਕਾਰਾਂ ਭੰਨੀਆਂ, ਜਿਹੜੇ ਇਲਾਜ ਕਰਨ ਵਾਲੇ ਵੀਰ ਸੀ ਜੀ, ਉਹਨਾਂ ਦੇ ਵੀ ਲਾਠੀਆਂ, ਗੋਲੀਆਂ, ਅੱਥਰੂ ਗੈਸ ਦੇ ਬੰਬ, ਬੜਾ ਕੁਛ ਕੀਤਾ, ਪਰ ਹੌਸਲੇ ਨਹੀਂ ਛੱਡੇ। ਹੌਸਲੇ ਅੱਜ ਵੀ ਚੜ੍ਹਦੀ ਕਲਾ ਨਾਲ, ਕਿਉਂਕਿ ਸਰਪੰਚ ਸਾਹਿਬ ਉਦਣ ਦੇ ਹੀ ਮੋਰਚੇ 'ਚ ਡਟੇ ਆ ਜੀ। ਪਲ ਪਲ ਦੀ ਜਾਣਕਾਰੀ ਰਹਿੰਦੀ ਆ, ਕਿਉਂਕਿ ਪਤਾ ਲੱਗ ਜਾਂਦਾ ਏ। ਤੇ ਬਹੁਤ ਜ਼ੀਰੋ ਗਰਾਊਂਡ ਤੋਂ ਤੁਹਾਨੂੰ ਬਿਲਕੁਲ ਸੱਚਾਈ ਦੱਸ ਰਹੇ ਆ ਜੀ ਇਸ ਮੋਰਚੇ ਦੀ ਜੀ। ਤੇ ਹੋਰ
ਬਿਲਕੁਲ ਸਰਦਾਰ ਦਿਲਬਾਗ ਸਿੰਘ ਜੀ, ਪੂਰੀ ਚੜ੍ਹਦੀ ਕਲਾ ਜੀ, ਸਾਰੇ ਭਰਾ ਲਗਭਗ ਉਹੀ ਜਿਹੜੇ ਲਗਾਤਾਰ ਡਟੇ ਆ ਜੀ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਹਾਂਜੀ, ਲਾਓ।
ਬਿਲਕੁਲ ਜੀ।
ਕਿਸਾਨ ਏਕਤਾ ਕਿਸਾਨ ਏਕਤਾ ਕਿਸਾਨ ਏਕਤਾ ਜਿੰਦਾਬਾਦ।
ਜਿੰਦਾਬਾਦ। ਜਿੰਦਾਬਾਦ।
ਕਿਸਾਨਾਂ ਦਾ ਏਕਾ ਜਿੰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਖੱਟਰ ਸਰਕਾਰ ਮੁਰਦਾਬਾਦ। ਖੱਟਰ ਸਰਕਾਰ ਮੁਰਦਾਬਾਦ। ਕਿਸਾਨ ਏਕਤਾ ਜਿੰਦਾਬਾਦ। ਕਿਸਾਨ ਏਕਤਾ ਜਿੰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ।
ਵਾਹ ਜੀ ਵਾਹ, ਇਹ ਯੋਧੇ ਆ ਸਾਰੇ। ਦੇਖੋ, ਚੜ੍ਹਦੀ ਕਲਾ ਦੇ ਨਾਲ ਸਾਰੇ ਯੋਧੇ ਆ ਭਾਈ ਸਾਹਿਬ ਜੀ, ਜਿਹੜੇ ਜਿਹੜੇ ਇੱਥੇ ਪਹੁੰਚੇ ਆ। ਕਿਸੇ ਭਰਾ ਦਾ ਆਪਾਂ ਦੇਣ ਨਹੀਂ ਦੇ ਸਕਦੇ। ਸਾਰੇ ਵੀਰਾਂ ਨੂੰ ਸਲਾਮ ਆ ਜੀ। ਤੇ ਦੂਰ ਤੱਕ ਵੇਖੋ ਟਰਾਲੀਆਂ, ਟਰੈਕਟਰ ਬਾਈ ਜੀ ਖੜ੍ਹੇ ਆ ਜੀ। ਤੇ ਇਸ ਸਾਈਡ ਤੇ ਤੁਸੀਂ ਵੇਖੋ ਲੰਗਰ ਕਿਵੇਂ ਖੁੱਲ੍ਹੇ ਵਰਤਾਏ ਜਾ ਰਹੇ ਆ ਜੀ ਸੰਗਤਾਂ ਨੂੰ। ਵੀ ਇਹ ਨਹੀਂ ਗੱਲ, ਹਰ ਇੱਕ ਕਿਸੇ ਦੇ ਨਾਲ ਕੋਈ ਵਿਤਕਰਾ ਨਹੀਂ ਕਿਸੇ ਦੇ ਨਾਲ ਕੀਤਾ ਜਾਂਦਾ, ਹਰ ਇੱਕ ਦੀ। ਫੁਲਕੇ ਵੇਖੋ ਭਰਾ ਸਾਡੇ ਲੈ ਕੇ ਪਹੁੰਚ ਰਹੇ ਆ ਜੀ, ਹਰ ਇੱਕ ਨੂੰ ਛਕਾ ਰਹੇ ਆ ਜੀ। ਆਹ ਦੇਖੋ ਖੁੱਲ੍ਹੇ ਗੱਫੇ ਨੇੜਲੇ ਪਿੰਡਾਂ ਵਾਲੇ। ਬਾਪੂ ਜੀ, ਕਿਹੜੇ ਸ਼ਹਿਰ ਤੋਂ ਜੀ?
ਅਸੀਂ ਕਰਤਾਰਪੁਰਾ ਪਿੰਡ ਜੀ।
ਵਾਹ ਜੀ ਵਾਹ।
ਹਾਂਜੀ।
ਤੇ ਜ਼ਿਲ੍ਹਾ?
ਜ਼ਿਲ੍ਹਾ ਪਟਿਆਲਾ।
ਜ਼ਿਲ੍ਹਾ ਪਟਿਆਲਾ ਤੋਂ ਜੀ।
ਹਾਂਜੀ।
ਬਹੁਤ ਡੇਲੀ ਇਸ ਤਰ੍ਹਾਂ ਹੀ ਜੀ ਚੱਲਦੇ ਜੀ?
ਡੇਲੀ ਜੀ, ਜਦੋਂ ਦਾ ਚੱਲਦਾ ਲੰਗਰ, ਜਦੋਂ ਦਾ ਚੱਲਦਾ ਜੀ, ਉਦੋਂ ਦਾ ਚੱਲਣ ਡਿਆ ਜੀ।
ਵਾਹ ਜੀ ਵਾਹ, ਬੜਾ ਤਗੜਾ ਸਹਿਯੋਗ ਆ ਜੀ ਬਜ਼ੁਰਗੋ।
ਹਾਂਜੀ।
ਵਾਹ ਜੀ ਵਾਹ, ਕਿਰਪਾ ਹੈ ਮਾਲਕ ਦੀ। ਵੇਖੋ ਖੁੱਲ੍ਹੇ ਹਰ ਇੱਕ ਦੇ ਨਾਲ ਬਾਈ ਜੀ, ਕੋਈ ਕਿਸੇ ਦੇ ਨਾਲ ਵਿਤਕਰਾ ਨਹੀਂ, ਹਰ ਇੱਕ ਨੂੰ ਫੁਲਕਾ ਛਕਾਇਆ ਜਾ ਰਿਹਾ ਹੈ ਜੀ। ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।